ਜਿੱਥੇ ਕਿ ਪੂਰੀ ਦੁਨੀਆ ਦੇ ਵਿੱਚ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ, ਪਰ ਇਸ ਵਾਰ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਨਹੀਂ ਵੇਖਣ ਨੂੰ ਮਿਲ ਰਹੀਆਂ। ਸਭ ਤੋਂ ਪਹਿਲਾਂ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਨਾਭਾ ਸ਼ਹਿਰ ਦੇ ਬਾਜ਼ਾਰ ਨੇ ਜਿਹੜੇ ਉਹ ਬਿਲਕੁਲ ਸੁੰਨਸਾਨ ਪਏ ਨਜ਼ਰ ਆ ਰਹੇ ਨੇ। ਕੋਈ ਕਿਸੇ ਚਿਹਰੇ ਤੇ ਖੁਸ਼ੀ ਨਜ਼ਰ ਨਹੀਂ ਆ ਰਹੀ ਦੁਸ਼ਹਿਰੇ ਦੇ ਤਿਉਹਾਰ ਨੂੰ ਲੈ ਕੇ। ਪਰ ਜੇ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਦੁਸ਼ਹਿਰੇ ਦਾ ਤਿਉਹਾਰ ਤੇ ਜਿਹੜਾ ਉਹ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਜ਼ਰੂਰ ਵਿਖਦੀਆਂ ਸਨ, ਪਰ ਇਸ ਵਾਰ ਪੰਦਰਾਂ ਦਿਨ ਅਗੇਤੇ ਤਿਉਹਾਰ ਨੇ ਜਿਹੜੇ ਉਹ ਉਹਨਾਂ ਦੇ ਕਾਰਨ ਵੀ ਕਿਤੇ ਨਾ ਕਿਤੇ ਜਿਹੜੀਆਂ ਰੌਣਕਾਂ ਨੇ ਉਹਨਾਂ ਨੂੰ ਦੇਖ ਲੈ ਕੇ ਨਹੀਂ ਵਿਖ ਸਕਦੀਆਂ, ਕਿਉਂਕਿ ਦੂਸਰੇ ਪਾਸੇ ਖੇਤਾਂ ਦੇ ਵਿੱਚ ਕਿਸਾਨਾਂ ਦੀ ਫਸਲ ਖੜ੍ਹੀ ਆ ਅਤੇ ਇੱਕ ਪਾਸੇ ਕੁਦਰਤੀ ਮਾਰ ਵੀ ਜਿਹੜੀ ਵੱਡੀ ਮਾਰ ਪਈ ਆ ਕਿਸਾਨਾਂ ਦੇ ਫਸਲਾਂ 'ਤੇ। ਪਰ ਦੂਸਰੇ ਪਾਸੇ ਅਸੀਂ ਹੁਣ ਤੁਹਾਨੂੰ ਨਾਭਾ ਦੇ ਉਹ ਬਾਜ਼ਾਰ ਦਿਖਾ ਰਹੇ ਹਾਂ ਜਿੱਥੇ ਕਿ ਦੁਸ਼ਹਿਰੇ ਵਾਲੇ ਦਿਨ ਪੂਰੀਆਂ ਰੌਣਕਾਂ ਹੁੰਦੀਆਂ ਤੀਆਂ, ਪਰ ਹੁਣ ਇਹਨਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਨਹੀਂ ਕਿਤੇ ਵੀ ਸਾਨੂੰ ਦਿਖਾਈ ਦੇ ਰਹੀਆਂ, ਨਾ ਕੋਈ ਗਾਹਕ ਦਿਖ ਰਿਹਾ। ਸਿਰਫ ਤੋਂ ਸਿਰਫ ਜੇ ਖੜ੍ਹੇ ਨੇ ਤਾਂ ਦੁਕਾਨਦਾਰ ਹੀ ਇਕੱਲੇ ਵਿਖਾਈ ਦੇ ਰਹੇ ਨੇ। ਕੀ ਆ ਟਾਵਾਂ ਟੱਲਾ ਗਾਹਕ ਆ ਜਿਹੜਾ ਉਹ ਜ਼ਰੂਰ ਆ ਰਿਹਾ। ਪਰ ਦੁਸ਼ਹਿਰੇ ਦਾ ਤਿਉਹਾਰ ਤੇ ਦੁਸ਼ਹਿਰੇ ਦੇ ਤਿਉਹਾਰ ਤੋਂ ਪਹਿਲਾਂ ਭਾਵੇਂ ਕਿ ਰੱਖੜੀ ਆਉਂਦੇ ਨੇ, ਉਦੋਂ ਵੀ ਕਾਫੀ ਰੌਣਕਾਂ ਨੇ, ਪਰ ਇਸ ਵਾਰ ਫਸਲਾਂ ਖੇਤਾਂ 'ਚ ਖੜ੍ਹੀਆਂ ਹੋਣ ਕਾਰਨ ਤੇ ਦੂਸਰੇ ਪਾਸੇ ਹੜ੍ਹਾਂ ਦੀ ਤਬਾਹੀ ਦੇ ਕਾਰਨ ਵੀ ਇਹ ਰੌਣਕਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਜ਼ਰੂਰ ਫਿੱਕੀਆਂ ਪਈਆਂ ਨੇ। ਗੱਲਬਾਤ ਵੀ ਅਸੀਂ ਨਾਭਾ ਦੇ ਵਿਧਾਇਕ ਨੇ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਵੀ ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਵਾਰ ਦੇ ਤਿਉਹਾਰ ਨੇ ਉਹ ਫਿੱਕੇ ਕਿਉਂ ਪੈਂਦੇ ਨਜ਼ਰ ਆ ਰਹੇ ਨੇ? ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਵੀ ਹੈ, ਪਰ ਪੰਜਾਬ ਸਰਕਾਰ ਵੱਲੋਂ ਵੀ ਕਿਤੇ ਨਾ ਕਿਤੇ ਲੋਕਾਂ ਦੀ ਬਾਂਹ ਫੜੀ ਜਾ ਰਹੀ ਹੈ। ਜੀ,
ਸਭ ਤੋਂ ਪਹਿਲਾਂ ਤਾਂ ਜੀ ਸਮੂਹ ਨਾਭਾ ਨਿਵਾਸੀਆਂ ਨੂੰ ਵਿਧਾਨ ਸਭਾ ਨਾਭਾ, ਪੰਜਾਬ, ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਾਰੇ ਰਾਮ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਮਾਨ ਸਾਹਿਬ ਕਿ
ਹੂੰ ਜੀ
ਇਸ ਇਸ ਵਾਰ ਦੁਸਹਿਰਾ ਜਿਹੜਾ ਹੈਗਾ ਥੋੜਾ ਫਿੱਕਾ ਨਜ਼ਰ ਆ ਰਿਹਾ।
ਹੂੰ
ਉਹਦਾ ਕਾਰਨ ਇਹ ਹੈ ਕਿ ਦਸ ਪੰਦਰਾਂ ਦਿਨ ਪਹਿਲਾਂ ਦੁਸਹਿਰਾ ਆ ਗਿਆ ਜੀ।
ਹੂੰ ਹੂੰ
ਫਸਲਾਂ ਵਾਲੇ ਖੇਤਾਂ 'ਚ ਖੜੀਆਂ ਨੇ, ਕਿਸਾਨ ਖੇਤਾਂ 'ਚ ਬਿਜ਼ੀ ਨੇ, ਲੇਬਰ ਵੀ ਬਿਜ਼ੀ ਹੈ, ਬਹੁਤ ਸਾਰੇ ਭਰਾ ਕੰਬਾਈਨਾਂ ਲੈ ਕੇ ਬਾਹਰ ਗਏ ਹੋਏ ਨੇ ਔਰ ਇੰਡਸਟਰੀ ਵੀ ਜਿਹੜੀ ਉਹਦਾ ਸੀਜ਼ਨ ਪੂਰੇ ਜ਼ੋਰਾਂ ਤੇ ਹੈ ਜੀ, ਕਿਉਂਕਿ ਨਾਭਾ ਇੰਡਸਟਰੀ ਹੈ ਬੜੀ ਹੱਬ ਤਕੜੀ ਹੈ ਤੇ ਕੰਬਾਈਨ ਬਣਦਾ, ਟਰੈਕਟਰ ਬਣਦਾ, ਤੇ ਉਹ ਕਿਤੇ ਨਾ ਕਿਤੇ ਉਹਦਾ ਅਸਰ ਜਿਹੜਾ ਜੀ ਉਹ ਦੁਸਹਿਰੇ ਤੇ ਨਜ਼ਰ ਆ ਰਿਹਾ।
ਹੂੰ ਹੂੰ ਜੀ, ਜੀ ਹੂੰ
ਇਸੇ ਕਰਕੇ ਬਾਜ਼ਾਰਾਂ ਦੇ ਵਿੱਚ ਮੈਂ ਵੀ ਮਹਿਸੂਸ ਕੀਤਾ ਕਿ ਬਾਜ਼ਾਰਾਂ ਦੇ ਵਿੱਚ ਰੌਣਕ ਜਿਹੜੀ ਹੈ ਉਹ ਥੋੜ੍ਹੀ ਹੈ।
ਹੂੰ
ਇਹ ਇਹਦਾ ਮੇਨ ਕਾਰਨ ਇਹੀ ਹੈ ਜੀ। ਪਰ ਇਹ ਪਿਛਲੇ ਤਕਰੀਬਨ ਮੈਂ ਵੀ ਹੁਣ ਬਵੰਜਾ ਤਰਵੰਜਾ ਸਾਲ ਦਾ ਹੋ ਗਿਆ, ਦੇਖਦੇ ਆ ਰਹੇ ਹਾਂ ਪਿਛਲੇ ਪੰਜਾਹ ਸਾਲਾਂ ਤੋਂ ਕਿ ਹਰੇਕ ਸਾਲ ਦੀਵਾਲੀ ਦੇ ਕਦੇ ਕਦੇ ਬਹੁਤ ਰਸ਼ ਹੁੰਦਾ ਜੀ, ਕਦੇ ਕਦੇ ਦੀਵਾਲੀ ਜਿਹੜੀ ਹੈ ਥੋੜ੍ਹੀ ਫਿੱਕੀ ਹੁੰਦੀ ਹੈ, ਇਕੋਨਮੀ ਜਿਹੜੀ ਹੈ ਕਈ ਵਾਰੀ ਡਾਊਨ ਹੁੰਦੀ ਹੈ ਜਾਂ ਸਿਚੁਏਸ਼ਨ ਕਈ ਵਾਰੀ ਇਸ ਤਰ੍ਹਾਂ ਦੀ ਹੁੰਦੀ ਹੈ।
ਹੂੰ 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 ਹੂੰ
ਇਹ ਪਿਛਲਾ ਜਿਹੜਾ ਲੰਮਾ ਸਮਾਂ ਜੀ ਇਸੇ ਤਰੀਕੇ ਨਾਲ ਦੇਖਦੇ ਆ ਰਹੇ ਹਾਂ। ਪਰ ਇਸ ਸਾਲ ਜਿਹੜਾ ਦਸ ਪੰਦਰਾਂ ਦਿਨ ਪਹਿਲਾਂ ਦੁਸਹਿਰੇ ਦਾ ਆਉਣਾ ਜਿਹੜਾ ਜੀ ਉਹ ਥੋੜ੍ਹਾ ਕਿਤੇ ਨਾ ਕਿਤੇ ਜਿਹੜਾ ਜੀ ਕੰਮਕਾਰ ਦੇ ਵਿੱਚ ਜ਼ਿਆਦਾ ਬਿਜ਼ੀ ਹੋਣ ਕਰਕੇ ਉਹ ਕਿਤੇ ਨਾ ਕਿਤੇ ਉਹਦੀ ਰੌਣਕ ਜਿਹੜੀ ਹੈ ਜੀ ਥੋੜ੍ਹੀ ਫਿੱਕੀ ਨਜ਼ਰ ਆ ਰਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਵਿਧਾਇਕ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਨਹੀਂ, ਕਿਉਂਕਿ ਜਦੋਂ ਦੁਸ਼ਹਿਰੇ ਦਾ ਤਿਉਹਾਰ ਹੁੰਦੀ ਪਟਾਕਾ ਖੂਬ ਵੱਜਦਾ ਤੇ ਬਾਜ਼ਾਰਾਂ 'ਚ ਰੌਣਕਾਂ ਕਿਤੇ ਨਾ ਕਿਤੇ ਜ਼ਰੂਰ ਵੇਖੀਆਂ ਜਾਂਦੀਆਂ ਸੀ, ਪਰ ਤੁਸੀਂ ਵੀ ਇੱਕ ਦੁਕਾਨਾਂ ਦੇ ਉੱਪਰ ਖੜ੍ਹੇ ਦਿਖਾਈ ਦੇ ਰਹੇ ਹੋ, ਪਕੌੜੇ ਛਕ ਰਹੇ ਹੋ, ਪਰ ਤੁਸੀਂ ਖੜ੍ਹੇ ਹੋ ਪਰ ਕੋਈ ਗਾਹਕ ਨਹੀਂ ਦਿਖ ਰਿਹਾ ਇੱਥੇ।
ਹਾਂ ਬਿਲਕੁਲ ਜੀ, ਮੈਂ ਰੁਕਿਆ ਸੀਗਾ ਰਸਤੇ ਦੇ ਵਿੱਚ ਔਰ ਮੈਂ ਪਕੌੜੇ ਲਏ ਨੇ ਜੀ ਆਪਣੇ ਘਰ ਵਾਸਤੇ, ਆਪਣੇ ਜਿਹੜੀ ਸੰਗਤ ਆ ਰਹੀ ਹੈ ਜਾ ਰਹੀ ਹੈ ਉਹਦੇ ਵਾਸਤੇ, ਬਰਫੀ ਲਈ ਹੈ ਜੀ, ਜਲੇਬੀਆਂ ਲਈਆਂ ਨੇ, ਸੰਗਤ ਆਉਂਦੀ ਹੈ ਉਹਨੂੰ ਛਕਾਉਣ ਵਾਸਤੇ।
ਹੂੰ ਹੂੰ ਹੂੰ
ਤੇ ਉੱਥੇ ਵੀ ਮੈਂ ਦੇਖਿਆ, ਮੈਂ ਪੁੱਛਿਆ ਵੀ ਉਹਨੂੰ ਬਲਕਿ, ਤੇ ਮੈਂ ਕਿਹਾ ਵੀ ਕਿਵੇਂ ਆ?
ਹੂੰ ਹੂੰ
ਉਹ ਕਹਿੰਦਾ ਵੀ ਥੋੜਾ ਜਿਹਾ ਇਸ ਵਾਰ ਨਾ ਜੀ ਥੋੜਾ ਜਿਹਾ ਲੋਕ ਘੱਟ ਨੇ, ਵੀ ਸਾਡੇ ਵੱਲ ਤਾਂ ਤਿਆਰੀ ਪੂਰੀ ਹੈ ਪਰ ਲੋਕ ਘੱਟ ਆ ਰਹੇ ਨੇ।
ਹੂੰ ਹੂੰ
ਮੈਂ ਕਿਹਾ ਕਾਰਨ ਕੀ ਹੈ?
ਹੂੰ
ਕਹਿੰਦੇ ਜੀ ਕਾਰਨ ਇਹ ਹੈ ਵੀ ਜਲਦੀ ਆ ਗਿਆ ਦੁਸਹਿਰਾ ਜੀ, ਇਹਦਾ ਮੁੱਖ ਕਾਰਨ ਇਹੀ ਹੈ।
ਹੂੰ
ਸੋ ਹਰੇਕ ਦੁਕਾਨਦਾਰ ਜਿਹੜਾ, ਹਰੇਕ ਦੁਕਾਨਦਾਰ ਦੀਆਂ ਬੜੀਆਂ ਉਮੀਦਾਂ ਜੁੜੀਆਂ ਹੁੰਦੀਆਂ ਨੇ ਜੀ, ਕਿਸੇ ਨੇ ਕੱਪੜਾ ਵੇਚਣਾ, ਕਿਸੇ ਨੇ ਮਿਠਾਈ ਵੇਚਣੀ,
ਹੂੰ ਹੂੰ
ਕਿਸੇ ਨੇ ਕਿਸੇ ਨੇ ਫਰੂਟ ਵੇਚਣਾ, ਸੋ ਅਲੱਗ-ਅਲੱਗ ਕਿਸਮ ਦੇ, ਕਿਸੇ ਨੇ ਮੋਮਬੱਤੀਆਂ ਬਣਾ ਕੇ ਵੇਚਣੀਆਂ, ਕਿਸੇ ਨੇ ਦੀਵੇ ਬਣਾ ਕੇ ਵੇਚਣੇ ਨੇ।
ਹੂੰ
ਮੈਨੂੰ ਯਾਦ ਆ ਮੇਰੇ ਦਾਦਾ ਜੀ ਤੋਂ ਲੈ ਕੇ ਦੇਖਦੇ ਆ ਰਹੇ ਹੁਣ ਤੱਕ, ਮੇਰਾ ਦਾਦਾ ਬਾਪੂ ਜੀ, ਅਸੀਂ ਹੁਣ ਦੇਖ ਰਹੇ ਹਾਂ, ਆਪਾਂ ਸਾਰੇ ਦੇਖ ਰਹੇ ਹਾਂ ਕਿ ਇਹ ਜਿਹੜੇ ਤਿਉਹਾਰ ਨੇ ਨਾ ਜੀ, ਇਹ ਇਹ ਇਹਨਾਂ ਦੇ ਵਿੱਚ ਇੱਕ ਐਸੀ ਐਨਰਜੀ ਆ, ਪੋਜ਼ਿਟਿਵ ਐਨਰਜੀ ਹੈ ਕਿ ਇਹਦਾ ਇੰਤਜ਼ਾਰ ਹੁੰਦਾ ਦੁਸਹਿਰੇ ਦਾ, ਦੀਵਾਲੀ ਦਾ ਇੰਤਜ਼ਾਰ ਹੁੰਦਾ ਕਿ ਦੀਵਾਲੀ ਆਊਗੀ।
ਹੂੰ
ਦੀਵਾਲੀ ਤੱਕ ਤਾਂ ਵੈਸੇ ਉਮੀਦ ਹੈ ਕਿ ਕਾਫੀ ਕੰਮ ਠੀਕ ਹੋ ਜਾਣਾ, ਉਦੋਂ ਤੱਕ ਫਸਲ ਦਾ ਵੀ ਕਾਫੀ ਕੰਟਰੋਲ ਹੋ ਜਾਣਾ, ਪਰ ਦੀਵਾਲੀ ਉਮੀਦ ਕਰਦੇ ਹਾਂ ਕਿ ਦੁਸਹਿਰੇ ਨਾਲੋਂ ਬਿਹਤਰ ਹੋਏਗੀ।
ਹੂੰ ਹੂੰ
ਸੋ ਇਹ ਇਹ ਜਿਹੜੇ ਤਿਉਹਾਰ ਨੇ ਨਾ ਜੀ, ਬਾਜ਼ਾਰ ਦੇ ਵਿੱਚ ਜਾਣਾ, ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨੀ, ਪਰ ਆਪਸ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਮਜ਼ਬੂਤ ਰੱਖਣਾ, ਇਹ ਬਹੁਤ ਵੱਡਾ ਜਿਹੜਾ ਜਿਹੜਾ ਮਤਲਬ ਤਿਉਹਾਰ ਜਿਹੜੇ ਆ ਸਾਨੂੰ ਜੋੜਨ ਦਾ ਕੰਮ ਕਰਦੇ ਆ, ਸਾਡੀ ਸੱਭਿਆਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੇ ਆ।
ਬਿਲਕੁਲ। ਹੂੰ ਹੂੰ
ਪਰ ਵਪਾਰਕ ਤੌਰ ਤੇ ਵੀ ਹਰੇਕ ਦੀ ਉਮੀਦ ਹੁੰਦੀ ਆ ਦੁਕਾਨਦਾਰ ਦੀ ਵੀ ਦੀਵਾਲੀ ਆਊਗੀ, ਦੁਸਹਿਰਾ ਆਊਗਾ, ਸਾਨੂੰ ਚਾਰ ਪੈਸੇ ਬਣਨਗੇ।
ਹੂੰ
ਜਿਹੜਾ ਮੰਜੇ ਤੇ ਕੋਈ ਦੀਵੇ ਲਾ ਕੇ ਬੈਠਾ ਜੀ ਵੇਚਣ ਵਾਸਤੇ, ਕੋਈ ਝੱਕਰੀਆਂ ਲਈ ਬੈਠਾ, ਕੋਈ ਕੁੱਜੇ ਲਈ ਬੈਠਾ ਜੀ, ਕੋਈ ਲੜੀਆਂ ਲਾਉਣ ਦੀ ਦੁਕਾਨ ਲਈ ਬੈਠਾ, ਬੱਲਬ ਨੇ ਜੀ, ਬਹੁਤ ਸਾਰੇ ਜਿੰਨੇ ਜਿੰਨੇ ਛੋਟੇ ਤੋਂ ਵੱਡੇ ਕੰਮ ਸਾਰੇ ਹੀ ਆ, ਹਰੇਕ ਬੰਦਾ ਸੋਚਦਾ।
ਹੂੰ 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 ਬਿਲਕੁਲ।
ਪਰ ਅੱਜ ਕੱਲ੍ਹ ਹੁੰਦਾ ਘਰਾਂ ਨੂੰ ਪੇਂਟ ਕਰਾਉਣ ਦਾ ਕੰਮ ਵੀ ਹੁੰਦਾ ਜੀ, ਕਿ ਕੋਈ ਕਲੀ ਕਰਾ ਰਿਹਾ, ਕੋਈ ਪੇਂਟ ਕਰਾ ਰਿਹਾ, ਕੋਈ ਗੇਟ ਨੂੰ ਪੇਂਟ ਕਰਾ ਰਿਹਾ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਅਸਰ ਜਿਹੜਾ ਇਸ ਚੀਜ਼ ਦਾ ਨਜ਼ਰ ਆਉਂਦਾ ਕਿ ਜਦੋਂ, ਕਿਉਂਕਿ ਹਰ ਚੀਜ਼ ਪੈਸੇ ਨਾਲ ਹੋਣੀ ਹੈ।
ਹੂੰ ਹੂੰ
ਜੇ ਤੁਹਾਡਾ ਸਰਕਲ ਪੈਸੇ ਦਾ ਸਹੀ ਆ, ਉਹ ਸਰਕਲ ਚੱਲਣਾ ਪਿੰਡਾਂ ਦਾ ਸਾਰਾ ਸਰਕਲ ਚੱਲਦਾ ਫਸਲ ਦੇ ਉੱਪਰੋਂ, ਝੋਨੇ ਦੇ ਉੱਪਰੋਂ, ਜੀਰੀ ਦੇ ਉੱਪਰੋਂ, ਉਹ ਕਿਤੇ ਨਾ ਕਿਤੇ ਫਿਰ ਉਹ ਉਹ ਚੀਜ਼ ਦਾ ਅਸਰ ਜਿਹੜਾ ਜੀ ਸਾਰੀ ਚੀਜ਼ ਤੇ ਪੈਂਦਾ।
ਹੂੰ ਹੂੰ ਫਸਲ, ਬਿਲਕੁਲ। ਹੂੰ ਠੀਕ ਹੈ ਜੀ। ਬਿਲਕੁਲ, ਧੰਨਵਾਦ ਐਮ ਐਲ ਏ ਸਾਹਿਬ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ।
ਬਿਲਕੁਲ, ਨਾਭਾ ਦੇ ਵਿਧਾਇਕ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਕਿ ਫਸਲ ਆ ਜਿਹੜੀ ਉਹ ਕਿਸਾਨਾਂ ਦੀ ਖੇਤਾਂ ਦੇ ਵਿੱਚ ਖੜ੍ਹੀ ਆ, ਉਹਦੇ ਕਾਰਨ ਵੀ ਜੇ ਫਸਲ ਮੰਡੀਆਂ ਦੇ ਵਿੱਚ ਆਊਗੀ, ਕਿਸਾਨ ਵੇਚਣਗੇ ਤਾਂ ਉਹ ਪੈਸਾ ਬਾਜ਼ਾਰ ਦੇ ਵਿੱਚ ਆਊਗਾ, ਉਹ ਵਪਾਰੀਆਂ 'ਚ ਵੀ ਘੁੰਮੇਗਾ, ਹਰ ਦੁਕਾਨਦਾਰ ਲਵੇ ਵੀ ਘੁੰਮੇਗਾ। ਜਿਸ ਤਰ੍ਹਾਂ ਕਿ ਨਾਭਾ ਦੇ ਵਿੱਚ ਸਭ ਤੋਂ ਵੱਡੀ ਮਸ਼ਹੂਰ ਦੁਕਾਨ ਆ ਛੱਪਨ ਭੋਗ ਦੇ ਮਾਲਕ ਨੇ ਜਿਹੜੇ ਉਹ ਵੀ ਖੜ੍ਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਸ ਵਾਰ ਦੁਸ਼ਹਿਰੇ ਦਾ ਤਿਉਹਾਰ ਬੜਾ ਫਿੱਕਾ ਨਜ਼ਰ ਆ ਰਿਹਾ ਕਿਤੇ?
ਮੈਂ ਸ਼ਾਮ ਛੱਪਨ ਭੋਗ ਅਨੁਰਾਗ ਗਰਗ, ਜੋ ਕਿ ਅੱਜ ਦੁਸ਼ਹਿਰੇ ਦਾ ਤਿਉਹਾਰ ਹੈ, ਥੋੜ੍ਹਾ ਜਿਹਾ ਐਡਵਾਂਸ ਹੋਣ ਕਰਕੇ, ਫਸਲਾਂ ਖੜ੍ਹੇ ਖੜ੍ਹੀਆਂ ਹੋਣ ਕਰਕੇ, ਥੋੜ੍ਹੇ ਹੜ੍ਹ ਦੀ ਮਾਰ ਪੈਣ ਕਰਕੇ ਥੋੜ੍ਹਾ ਜਿਹਾ ਦੇਖੋ ਜੀ ਫਰਕ ਤਾਂ ਪੈਂਦਾ ਹੀ ਹੈ, ਪਰ ਕੰਮ ਦਾ ਥੋੜ੍ਹਾ ਜਿਹਾ ਹੈ ਫਰਕ, ਪਰ ਆਲ ਓਵਰ ਠੀਕ ਹੈ।
ਹੂੰ ਕੰਮ ਤੇ ਅਸਰ ਪਿਆ, ਕਾਰਨ ਇਹ ਆ ਵੀ ਖੇਤਾਂ 'ਚ ਫਸਲਾਂ ਖੜੀਆਂ ਨੇ, ਕਿਸਾਨਾਂ ਦੀਆਂ ਫਸਲਾਂ ਮੰਡੀ 'ਚ ਨਹੀਂ ਆਈਆਂ।
ਹਾਂ, ਫਰਕ ਹੈ ਜੀ ਕੰਮ। ਬਿਲਕੁਲ ਸਹੀ ਗੱਲ ਹੈ ਜੀ। ਫਸਲਾਂ ਖੜ੍ਹੀਆਂ ਹੋਣ ਕਰਕੇ, ਥੋੜ੍ਹਾ ਹੜ੍ਹ ਦੀ ਮਾਰ ਪੈਣ ਕਰਕੇ ਪੈਸਾ ਹੀ ਸਰਕੂਲੇਸ਼ਨ ਹੋਣਾ। ਪੈਸਾ ਜੇ ਜ਼ਿਮੀਂਦਾਰਾਂ ਕੋਲ ਪੈਸਾ, ਆਪਣਾ ਜਿਹੜਾ ਪੰਜਾਬ ਐਗਰੀਕਲਚਰ ਨਾਲ, ਲੈਂਡ ਨਾਲ ਜੁੜਿਆ ਹੋਇਆ, ਜੇ ਉਹ ਪੈਸਾ ਹੈ ਤਾਂ ਆਪਣਾ ਇਹੀ ਪੈਸਾ ਆਪਣੇ ਸਾਰੇ ਵਪਾਰ ਦੇ ਵਿੱਚ ਘੁੰਮਣਾ, ਇਹਨਾਂ ਨਹੀਂ ਪੈਸਾ ਘੁਮਾਉਣਾ।
ਬਿਲਕੁਲ ਗੱਲ ਸਹੀ ਆ, ਦੁਕਾਨਦਾਰਾਂ ਦੀ ਵੀ ਕਿਤੇ ਨਾ ਕਿਤੇ ਗੱਲ ਬਿਲਕੁਲ ਸਹੀ ਨਜ਼ਰ ਆਈ ਆ ਵੀ ਜਿਹੜਾ ਪੈਸਾ ਕਿਸਾਨ ਦੇ ਖੇਤਾਂ ਦੇ ਵਿੱਚ ਆ, ਖੇਤਾਂ ਦੇ ਵਿੱਚੋਂ ਫਸਲ ਮੰਡੀਆਂ 'ਚ ਆਵੇਗੀ, ਮੰਡੀਆਂ 'ਚੋਂ ਪੈਸਾ ਘੁੰਮੇਗਾ, ਬਾਜ਼ਾਰਾਂ 'ਚ ਆਵੇਗਾ। ਪਰ ਇਸ ਵਾਰ ਅਜਿਹਾ ਤਿਉਹਾਰ ਕਦੇ ਨਹੀਂ ਵੇਖਿਆ ਜਿਹੜਾ ਇੰਨਾ ਫਿੱਕਾ ਤਿਉਹਾਰ ਕਿਤੇ ਨਾ ਕਿਤੇ ਬਿਲਕੁਲ ਨਜ਼ਰ ਆਵੇ। ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਲਗਾਤਾਰ ਨਾਭਾ ਸ਼ਹਿਰ ਦੀਆਂ ਦਿਖਾਈਆਂ ਨੇ, ਬਾਜ਼ਾਰ ਦਿਖਾਏ ਨੇ, ਕਿਸ ਤਰ੍ਹਾਂ ਸੁੰਨੇ ਦਿਖਾਈ ਦੇ ਰਹੇ ਨੇ, ਹਲਵਾਈਆਂ ਦੇ ਦੁਕਾਨਾਂ 'ਤੇ ਵੀ ਦਿਖਾਈਆਂ ਕਿਸ ਤਰ੍ਹਾਂ, ਪਰ ਸਿਰਫ ਹਲਵਾਈ ਅਤੇ ਹਲਵਾਈਆਂ ਦੇ ਜਿਹੜੇ ਨੌਕਰ ਨੇ ਜਾਂ ਟਾਵਾਂ ਟੱਲਾ ਗਾਹਕ ਆ, ਉਹ ਦੇਖਣ ਨੂੰ ਕਿਤੇ ਕਿਤੇ ਜ਼ਰੂਰ ਮਿਲਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਬਾਜ਼ਾਰ 'ਚ ਰੌਣਕ ਤਾਂ ਠੀਕ ਹੈ ਜੀ, ਪਰ ਕਿਸਾਨਾਂ ਦੀਆਂ ਫਸਲਾਂ ਕਰਕੇ, ਮੀਂਹ ਕਰਕੇ ਇਸ ਵਾਰ ਇੰਨੀ ਰੌਣਕ ਹੈ ਨਹੀਂ ਦੁਸਹਿਰੇ ਦੀ ਜੀ। ਮਤਲਬ ਫਿੱਕਾ ਦੁਸਹਿਰਾ ਹੈ ਨਹੀਂ ਉਸ ਤਰ੍ਹਾਂ, ਪਹਿਲਾਂ ਜਿੰਨੀ ਰੌਣਕ ਨਹੀਂ ਹੈ ਜੀ।
ਫਿੱਕਾ
ਪਰ।
ਵਾਰ ਦਾ ਵੀਰੇ ਕੋਈ ਤਿਉਹਾਰ ਨਹੀਂ, ਸਿਰਫ ਇਹ ਆ ਵੀ ਜਿਹੜੇ ਪਿਛਲੇ ਤਿਉਹਾਰ ਤੇ ਬਹੁਤ ਵਧੀਆ ਸੀਗੇ, ਐਤਕਾਂ ਕੁਛ ਹੜ੍ਹ ਕਰਕੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਰਿਹਾ ਜੀ, ਬਹੁਤ ਬੁਰਾ ਹਾਲ ਰਿਹਾ। ਕੋਈ ਦੁਸਹਿਰਾ ਨਹੀਂ, ਕੋਈ ਕੁਛ ਨਹੀਂ, ਸਿਰਫ ਬੱਚਿਆਂ ਦਾ ਹੀ ਆ ਵੀ ਉਹ ਜਿੱਦ ਕਰਦੇ ਨੇ, ਚੀਜ਼ ਲੈਣ ਆਉਣਾ ਪੈਂਦਾ, ਨਹੀਂ ਤਾਂ ਮਨ ਨਹੀਂ ਹੈਗਾ ਕੋਈ ਵੀ ਵੀ ਇਸ ਵਾਰ ਕੋਈ ਦੁਸਹਿਰੇ ਦਾ ਮਨ ਨਹੀਂ ਵੱਜ ਰਿਹਾ।
ਰੌਣਕ ਹੈ ਨਹੀਂ ਬਾਜ਼ਾਰ।
ਜਮਾਂ ਨਹੀਂ ਜੀ, ਜਮਾਂ ਨਹੀਂ। ਲੋਕਾਂ ਦੇ ਚਿਹਰਿਆਂ 'ਤੇ ਵੀ ਰੌਣਕ ਹੈ ਨਹੀਂ, ਸਿਆਣੇ ਬੰਦੇ ਦੇ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਇਆ ਐਤਕਾਂ, ਬਹੁਤ ਜ਼ਿਆਦਾ ਮੰਦਾ ਹਾਲ, ਕੋਈ ਦੁਸਹਿਰਾ ਨਹੀਂ ਹੈ।
ਮੈਂ ਅਨੁਰਾਗ ਗਰਗ, ਸ਼ਾਮ ਛੱਪਨ ਭੋਗ। ਅੱਜ ਦੁਸ਼ਹਿਰੇ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ, ਤਾਂ ਜੋ ਕਿ ਅੱਜ ਤਿਉਹਾਰ ਦੇ ਵਿੱਚ ਆਊਟਰ ਸਾਈਡਾਂ 'ਤੇ ਜਿਹੜਾ ਹੜ੍ਹ ਆਉਣ ਨਾਲ ਆਪਣੇ ਇੱਕ ਫਸਲਾਂ ਖੜ੍ਹੀਆਂ ਹੋਣ ਕਰਕੇ ਐਤਕੀ ਜਿਹੜੀ ਦੀਵਾਲੀ ਹੈ ਵੀਹ ਦਿਨ ਐਡਵਾਂਸ ਹੈ, ਉਹਦੇ ਕਰਕੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਰੌਣਕਾਂ ਵੀ ਦੇਖਣ ਨੂੰ ਬਹੁਤ ਘੱਟ ਮਿਲ ਰਹੀਆਂ ਨੇ। ਆਲ ਓਵਰ ਠੀਕ ਹੈ ਫਿਰ ਵੀ, ਪਰ ਕੰਮ ਬਹੁਤ ਜ਼ਿਆਦਾ ਫਰਕ ਅੱਗੇ ਨਾਲੋਂ।
ਦੇਖੋ ਮਾਨ ਸਾਹਿਬ, ਰੌਣਕਾਂ ਜਿਹੜੀਆਂ ਹੁੰਦੀਆਂ ਨੇ ਉਹ ਲੋਕਾਂ ਦੀ ਆਮਦਨ ਦੇ ਨਾਲ ਖਾਸ ਕਰਕੇ ਸੰਬੰਧਿਤ ਰੱਖਦੀਆਂ ਨੇ। ਪਿਛਲੇ ਮਹੀਨੇ ਦੇ ਵਿੱਚ ਪੰਜਾਬ ਦੇ ਅੰਦਰ ਅੱਧੇ ਤੋਂ ਵੱਧ ਜ਼ਿਲ੍ਹਿਆਂ ਦੇ ਅੰਦਰ ਹੜ੍ਹ ਇੰਨਾ ਭਾਰੀ ਤਬਾਹੀ ਮਚਾਈ ਹੈ ਹੜ੍ਹ ਨੇ, ਅਤੇ ਉਹਦੇ ਨਾਲ ਸਾਡੇ ਜ਼ਿਮੀਂਦਾਰਾਂ ਦਾ, ਕਿਸਾਨ ਭਰਾਵਾਂ ਦਾ, ਦੁਕਾਨਦਾਰਾਂ ਦਾ, ਗਰੀਬ ਲੋਕਾਂ ਦੇ ਘਰ ਢਹਿ ਗਏ, ਬਹੁਤ ਨੁਕਸਾਨ ਹੋਇਆ। ਸੋ ਸਾਡੇ ਕੋਲੇ ਅੱਜ ਉਸ ਨੁਕਸਾਨ ਦੀ ਭਰਪਾਈ ਕਰਨ ਨੂੰ ਪੈਸੇ ਨਹੀਂ ਹੈਗੇ, ਤਾਂ ਅਸੀਂ ਕਿਵੇਂ ਸੋਚ ਸਕਦੇ ਹਾਂ ਵੀ ਰੌਣਕਾਂ ਹੋਣਗੀਆਂ? ਦੀਵਾਲੀ ਕਿਸ ਖੁਸ਼ੀ ਦੇ ਨਾਲ ਮਨਾਈਏ? ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਤਾਂ ਇਹੀ ਚਾਹੂੰਗਾ ਕਿ ਲੋਕ ਦੀਵਾਲੀ ਨੂੰ ਬੜੇ ਸਾਦੇ ਤਰੀਕੇ ਨਾਲ ਮਨਾ ਕੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਵੱਧ ਤੋਂ ਵੱਧ ਜੋ ਵੀ ਕੋਈ ਕਰ ਸਕਦਾ ਸਹਾਇਤਾ ਕਰੇ।